ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਾਇਤ Khan, ਪਿੰਡ ਮੇਰਾ ਬਲਾੜ ਮਹਿਮਾ ਤੇ ਜ਼ਿਲ੍ਹਾ ਆਪਣਾ ਬਠਿੰਡਾ। ਅੱਜ ਮੈਂ ਗੱਲ ਕਰਨ ਜਾ ਰਿਹਾ ਜੀ ਸਾਇਟਿਕਾ ਪੇਨ, ਜਿਹਨੂੰ ਕਿ ਆਪਾਂ ਰਿੰਗਣ ਵਾਹ ਵੀ ਕਹਿ ਦਿੰਦੇ ਹੈਗੇ ਤੇ ਜ਼ਿਆਦਾਤਰ ਇਹਨੂੰ ਜਾਂ ਫਿਰ ਆਪਾਂ ਨਾੜ ਬਲੋਕ ਵੀ ਕਹਿ ਦਿੰਦੇ ਹੈਗੇ, ਜਿਹਦਾ ਕਿ ਆਪਾਂ ਟਰੀਟਮੈਂਟ ਕਰਨੇ ਆ ਦੇਸੀ ਤਰੀਕੇ ਦੇ ਨਾਲ। ਇਹ ਆਪਾਂ ਟਰੀਟਮੈਂਟ ਵੀਰੇ, ਜੋ ਵੀ ਇਲਾਜ ਆ, ਆਪਾਂ ਇਹ 40 ਤੋਂ 45 ਸਾਲਾਂ ਤੋਂ ਕਰਦੇ ਆ ਰਹੇ ਹਾਂ। ਪਹਿਲਾਂ ਮੇਰੇ ਡੈਡੀ ਜੀ ਕਰਦੇ ਸੀ, ਹੁਣ ਅਸੀਂ ਬ੍ਰਦਰ, ਦੋਨੇ ਬ੍ਰਦਰਾਂ ਜੋ ਕਰਦੇ ਹਾਂ ਅਸੀਂ ਇਸ ਚੀਜ਼ ਦਾ ਇਲਾਜ। ਇਹਦੇ ਵੀਰੇ ਲੱਛਣ ਹੁੰਦੇ ਕਿ ਜਿਵੇਂ ਆਪਾਂ ਸਾਇਟਿਕਾ ਪੇਨ ਦੇ ਜਾਂ ਰਿੰਗਣ ਵਾਹ ਕਹਿ ਲਈਏ ਜਾਂ ਤੇ ਇਹਦੇ ਲੱਛਣ ਹੁੰਦੇ ਆ ਜੋ ਵੀ ਬੰਦੇ ਦੇ ਪੁੜੇ ਤੋਂ ਲੈ ਕੇ ਥੱਲੇ ਪੈਰ ਤੱਕ ਜਾਂ ਤਾਂ ਲੱਤ ਸੁੰਨ ਰਹਿਣ ਲੱਗ ਜਾਂਦੀ ਹੈ ਜਾਂ ਇਸ ਵਿੱਚ ਲਗਾਤਾਰ ਦਰਦ ਹੋਈ ਜਾਂਦਾ ਹੈਗਾ। ਇਹ ਦਰਦ ਸਹਿਣਯੋਗ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ ਹੈਗਾ। ਕਈਆਂ ਨੂੰ ਤਾਂ 2-2 3-3 ਸਾਲ ਹੋ ਜਾਂਦੇ, ਕਈਆਂ ਦੇ ਥੋੜ੍ਹਾ ਟਾਈਮ ਹੋਇਆ ਹੁੰਦਾ ਗਾ ਅਤੇ ਤਕਲੀਫ ਪਰ ਬਹੁਤ ਜ਼ਿਆਦਾ ਹੁੰਦੀ ਹੈਗੀ। ਅਤੇ ਕਈ ਵੀ ਡਾਕਟਰਾਂ ਤੋਂ ਨਹੀਂ ਹਿਸਾਬ 'ਚ ਆਉਂਦਾ ਗਾ, ਇਹ ਕੰਮ ਨਹੀਂ ਇਲਾਜ ਹੁੰਦਾ ਗਾ, ਉਹਦਾ ਆਪਾਂ ਟਰੀਟਮੈਂਟ ਕਰਦੇ ਹਾਂ। ਇਹ ਆਪਣਾ ਟਰੀਟਮੈਂਟ ਹੁੰਦਾ ਜਾਂ ਜੋ ਇਲਾਜ ਹੁੰਦਾ ਗਾ, ਇਹ ਆਪਾਂ ਛੋਟਾ ਜਿਹਾ ਪੱਛ ਲਾਉਂਦੇ ਹੈਗੇ ਪੈਰ ਦੇ ਉੱਤੇ, ਜੋ ਨਾੜਾਂ ਦੇ ਵਿੱਚ ਗੰਦਾ ਮੰਦਾ ਖੂਨ ਹੁੰਦਾ ਗਾ ਜਾਂ ਬਲੱਡ ਰੁਕਿਆ ਹੁੰਦਾ ਸਾਰਾ, ਉਹ ਨਿਕਲ ਜਾਂਦਾ ਗਾ ਅਤੇ ਬੰਦੇ ਨੂੰ ਵੀ, ਮਰੀਜ਼ ਨੂੰ ਵੀ 40 ਤੋਂ 45% ਫਰਕ ਤੁਰੰਤ ਹੀ ਪਤਾ ਲੱਗ ਜਾਂਦਾ ਗਾ। ਬਾਕੀ 3-4 ਦਿਨਾਂ ਦਾ ਇਹਦਾ ਆਪਣਾ ਦਰਦ ਦਾ ਪੂਰਾ ਹੀ ਪਤਾ ਲੱਗ ਜਾਂਦਾ। ਜੋ ਜ਼ਖਮ ਹੁੰਦਾ ਵੀਰੇ, ਇਹਦਾ ਬਹੁਤ ਹੀ ਮਾਮੂਲੀ ਜ਼ਖਮ ਹੁੰਦਾ ਗਾ, 1 ਤੋਂ 2 ਦਿਨ ਹੀ ਲੱਗਦੇ ਆ ਜ਼ਖਮ ਨੂੰ ਭਰਨ ਦੇ ਵਿੱਚ। ਬਾਕੀ ਜੇ ਇਸ ਬਾਰੇ ਕਿਸੇ ਨੇ ਆਪਣੇ ਤੋਂ ਜਾਣਕਾਰੀ ਲੈਣੀ ਹੋਵੇ ਜਾਂ ਮਿਲਣਾ ਹੋਵੇ ਆਪਣੇ ਨਾਲ, ਪਿੰਡ ਮੇਰਾ ਬਲਾੜ ਮਹਿਮਾ ਜੀ, ਜ਼ਿਲ੍ਹਾ ਬਠਿੰਡਾ, ਅਤੇ ਮੈਂ ਥੱਲੇ ਨੰਬਰ ਮੈਂਸ਼ਨ ਕਰ ਦੂੰਗਾ ਮੇਰਾ, ਮੈਨੂੰ ਕਾਲ ਕਰ ਲਓ ਜਦੋਂ ਮਰਜ਼ੀ ਅਤੇ ਬਾਕੀ ਮੈਨੂੰ ਆ ਕੇ ਪਿੰਡ ਮਿਲ।